ਵੀ ਕਰਾਂਗੇ ਆਪਾਂ, ਇੱਕ ਦਿਨ ਫੀਟ ਲੱਡੂ ਵੀ ਨਹੀਂ ਖਾਵਾਂਗੇ। ਕੱਚੇ ਵੱਟੇ ਤੇ ਪੱਕੇ ਵੱਟੇ ਤੇ ਚੜ੍ਹ ਗਈ ਗੱਡੀ।
ਠੀਕ ਹੈ।
ਆਪਣੇ ਰਿੰਬ 'ਚ ਵੱਟਾ ਵੱਜ ਗਿਆ।
ਚਲੋ ਵਧੀਆ।
ਜਵਾਕ ਦੀ ਰੋਟੀ ਬਣ ਜੂਗੀ।
ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਸੁਖਮੰਦਰ ਸਿੰਘ ਦੇ ਘਰੇ ਤੇ ਇਹਨਾਂ ਨੇ ਗੱਡੀ ਲੈ ਲਈ ਤੁਹਾਡੇ ਪਿਆਰ ਸਦਕਾ। ਤੁਸੀਂ ਇਹਨਾਂ ਨੂੰ ਪਿਆਰ ਕਰਦੇ ਹੋ। ਅੱਜ ਆਪਾਂ ਗੱਲਬਾਤ ਕਰਦੇ ਹਾਂ ਸੁਖਮੰਦਰ ਸਾਹਿਬ। ਕੀ ਹਾਲ ਨੇ ਸੁਖਮੰਦਰ ਸਿੰਘ ਜੀ?
ਹਾਂਜੀ।
ਇੱਧਰ ਝਾਕੋ ਮਾੜਾ ਜਿਹਾ।
ਬਤਾਓ ਜੀ।
ਆਪਾਂ ਗੱਡੀ ਲੈ ਲਈ ਫਿਰ?
ਹਾਂਜੀ।
ਤੇ ਵਧੀਆ ਗੱਡੀ ਹੈ ਪੂਰੀ?
ਹਾਂਜੀ, ਪੂਰੀ ਇੱਕ ਨੰਬਰ 'ਚ ਹੈ।
ਕਿੰਨੇ ਦੀ ਲੈਤੀ ਹੈ ਫਿਰ?
ਇਹ 45,000 ਦੀ ਲੈਤੀ ਹੈ ਜੀ।
ਤੇ ਆਪਣੇ ਚਾਹਣ ਵਾਲੇ ਧੰਨਵਾਦ ਕਰ ਦੋਗੇ ਤਾਂ ਤੁਹਾਡੇ ਸਿਰ ਤੇ ਹੀ ਲੈਤੀ ਹੈ ਕਿਤੇ।
ਹਾਂਜੀ, ਤੁਹਾਨੂੰ ਤੁਹਾਡੀ ਸੇਵਾ ਵੀ ਕਰਾਂਗੇ ਆਪਾਂ, ਇੱਕ ਦਿਨ ਫੀਟ ਲੱਡੂ ਵੀ ਨਹੀਂ ਖਾਵਾਂਗੇ।
ਠੀਕ ਹੈ। ਤੇ ਹੁਣ ਆਪਾਂ ਗੱਡੀ ਕਿੱਥੇ ਲੈ ਕੇ ਜਾਇਆ ਕਰਾਂਗੇ?
ਗੱਡੀ ਜੀ ਚਾਹੋ ਤਾਂ ਮੰਡੀਆਂ ਤੇ ਲੈ ਜਾਣੀ ਆ। ਕਿਵੇਂ ਆਪਣਾ ਬੱਕਰੀ ਲੇਲਾ ਲੈਣਾ।
ਅੱਛਾ ਅੱਛਾ।
ਚਾਹੋ ਆਪਦਾ ਸ਼ੌਂਕ ਪੂਰਾ ਕਰਨਾ।
ਅੱਛਾ ਅੱਛਾ।
ਟੂਰਨਾਮੈਂਟਾਂ ਤੇ ਜਾਣਾ।
ਅੱਛਾ।
ਰੋਟੀ ਟੁੱਕ ਦਾ ਕੰਮ ਕਰਨਾ ਤੇ ਬੌਕਰ ਮਾਰਨੀ ਵਿਹੜੇ 'ਚ।
ਠੀਕ ਹੈ।
ਸਫਾਈ ਜ਼ਰੂਰੀ ਆ।
ਠੀਕ ਹੈ। ਆ ਜਾਓ ਫਿਰ ਮਾੜਾ ਇੱਧਰ ਆ ਜਾਓ, ਗੱਡੀ ਦਿਖਾ ਦਿਓ ਕੀ ਗੱਲਬਾਤ ਆ ਗੱਡੀ 'ਚ। ਆਹ ਦੇਖੋ ਜੀ, ਇਹ ਹੈਗੀ ਹੈ ਜੈਨ ਗੱਡੀ, ਪੂਰੀ ਵਧੀਆ। ਗੱਲਬਾਤ ਕਰਦੇ ਤੇ ਖੜੋ ਜੀ। ਪੂਰੀ ਓਕੇ ਦੀ ਰਿਪੋਰਟ ਆਈ ਗੱਡੀ।
ਵੀਰ ਜੀ, ਗੱਡੀ ਤਾਂ ਇੱਕ ਨੰਬਰ ਹੈ।
ਹਾਂ।
ਪਰ ਆਪਦੇ ਨੰਬਰ ਵੀ ਜ਼ਰੂਰੀ ਆ।
ਉਹ ਕਿਵੇਂ?
ਉਹ ਕਿਵੇਂ, ਜੇ ਗੱਡੀ ਦੀ ਸਮਾਈ ਨਾ ਕਰੀ, ਗੱਡੀ ਮੈਥੋਂ ਬਿਨਾਂ ਚੱਲੂ ਕਿਵੇਂ?
ਠੀਕ ਹੈ, ਇਹ ਤਾਂ ਗੱਲ ਹੈਗੀ ਆ।
ਜੇ ਹੁਣ ਇੱਕ ਸਾਈਡ ਲੈਂਦੀ ਹੈ ਗੱਡੀ, ਕੱਚੇ ਵੱਟੇ ਤੇ ਪੱਕੇ ਵੱਟੇ ਤੇ ਚੜ੍ਹ ਗਈ ਗੱਡੀ।
ਠੀਕ ਹੈ।
ਆਪਣੇ ਰਿੰਬ 'ਚ ਵੱਟਾ ਵੱਜ ਗਿਆ, ਉਹਦਾ ਫੜ ਦਾ ਨਾ ਪਤਾ ਲੱਗਿਆ, ਫਿਰ ਫਾਇਦਾ ਕੀ ਆ?
ਹਾਂ ਹਾਂ।
ਉਹ ਡਰਾਈਵਰੀ ਕਾਹਦੀ ਆ? ਅੱਖਾਂ ਗਈਆਂ ਤਾਂ ਜਹਾਨ ਗਿਆ। ਦਿਲ ਗਿਆ ਤਾਂ ਪਰਵਾਨ ਗਿਆ।
ਠੀਕ ਹੈ ਜੀ, ਧੰਨਵਾਦ ਜੀ।
ਤੇ ਪਹਿਲੀ ਗੱਲ ਕਿਤੋਂ ਆਪਾਂ ਨੂੰ ਗੇਅਰ ਦਾ ਨਹੀਂ ਪਤਾ। ਤੁਰੇ ਜਾਣਾ, ਪੰਜਵੇਂ ਚੋਂ ਆਪਾਂ ਬੈਕ ਪਾ ਲੈਣਾ, ਉਹ ਗਲੈਰੀ ਤੋੜੂਗੀ ਗੱਡੀ, ਤੇਰੀ ਜ਼ਿੰਦਗੀ ਛੋੜੂਗੀ।
ਆਹੋ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਦੋਂ ਸਟਾਰਟ ਕਰਨੀ ਹੈ?
ਸਟਾਰਟ ਬਸ ਕਰਦੇ ਆ ਵੀਰ, ਹੁਣ ਨਹਾਉਣੇ ਨੂੰ ਨਹੀਂ ਹੈਗੇ।
ਅਸੀਂ ਹੁਣ ਕਿੱਥੇ ਜਾਣਾ ਅੱਜ ਫਿਰ? ਤੁਸੀਂ ਕਿੱਥੇ ਟੂਰ ਆ ਤੁਹਾਡਾ?
ਅੱਜ ਜਾਣਾ ਜੀ ਮੋਗਾ ਜ਼ਿਲ੍ਹਾ।
ਠੀਕ ਹੈ, ਮੋਗਾ ਜ਼ਿਲ੍ਹਾ ਜਾਣਾ।
ਹਾਂਜੀ, ਤੁਹਾਨੂੰ ਪਹਿਲਾਂ ਪਤਾ ਹੁੰਦਾਗਾ, ਅਸੀਂ ਬਾਅਦ 'ਚ ਗੱਲ ਕਰਨੀ ਹੁੰਦੀ ਆ।
ਠੀਕ ਹੈ, ਠੀਕ ਹੈ।
ਅਮੀਰੀ ਤੇ ਗਰੀਬੀ। ਆਹ ਇੱਕ ਬੱਚਾ ਲੈਤਾ ਗਾ ਸਫਾਈ ਵਾਸਤੇ।
ਅੱਛਾ।
ਉਰਾਂ ਓਏ।
ਇੱਧਰ ਆ। ਇਹ ਤੇਰਾ ਲਿਹਾਜੀ ਆ ਪੱਕਾ?
ਹਾਂ।
ਇਹ ਨਾਂ ਕੀ ਹੈ, ਨਾਂ ਕੀ ਹੈ, ਨਾਂ ਦਾ ਇਹਦਾ ਸਰ?
ਸੁਖਬੀਰ ਬੋਲ।
ਰਾਜਵੀਰ ਸਿੰਘ।
ਰਾਜਵੀਰ ਸਿੰਘ।
ਇਹ ਬੱਚਾ ਰੱਖਿਆ ਜੀ। ਇਹਨੇ ਸਫਾਈ ਕਰਨੀ ਆ।
ਅੱਛਾ।
ਹੁਣ ਆਏਗਾ, ਪਹਿਲਾਂ ਪਤੰਗ ਚੜਾ ਕੇ ਆਏਗਾ।
ਠੀਕ ਹੈ।
ਇਹ ਤੋਂ ਬਾਅਦ ਚ ਬੱਕਰੀਆਂ ਲੈ ਕੇ ਆਊਗਾ।
ਅੱਛਾ, ਇਹ ਹੁਣ ਗੱਡੀ ਚਲਾਇਆ ਕਰੂ, ਥੋੜੀ ਗੱਡੀ ਜਾਣਦਾ।
ਸਿਖਾ ਦਿਆਂਗੇ ਜੀ ਥੋੜੀ ਥੋੜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇੰਨੇ ਨਾਲ ਇਹਦਾ ਰੁਜ਼ਗਾਰ ਚੱਲ ਜੂਗਾ।
ਹਾਂ, ਇਹ ਤਾਂ ਗੱਲ ਹੈਗੀ ਆ। ਚਲੋ ਵਧੀਆ।
ਜਵਾਕ ਦੀ ਰੋਟੀ ਬਣ ਜੂਗੀ।
ਬਣ ਜੂ, ਬਣ ਜੂ।
ਰੋਟੀ ਦੇ ਮਾਰੇ ਆਪਾਂ ਤੁਰੇ ਫਿਰਦੇ ਆ।
ਤੁਰੇ ਫਿਰਦੇ ਆ। ਠੀਕ ਹੈ ਜੀ।
ਇੰਨਾ ਕਹਿੰਦਾ ਹੋਇਆ ਸਮਾਂ ਦਾ ਜਾਜਕ।
ਤੇ ਵੀਡੀਓ ਨੂੰ ਕਹ ਲਾਈਕ ਸ਼ੇਅਰ ਕਰ ਦਿਓ ਸਾਰੇ ਜਾਣੇ, ਕਹਿ ਦਿਓ, ਕਹੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ।
ਚਲੋ।
ਇਹ ਮੈਂ ਤੁਹਾਨੂੰ ਦੱਸਿਆ।